ਆਜ਼ਾਦੀ ਦੀ ਲੜਾਈ ਇੱਕ ਐਸੀ ਦਾਸਤਾਨ ਜਿਸ ਵਿੱਚ ਲੱਖਾਂ ਸੂਰਬੀਰਾਂ ਨੇ ਆਪਣੀਆਂ ਜਾਨਾਂ ਕੁਰਬਾਨ ਕੀਤੀਆਂ, ਪਰ ਕੁਝ ਇਹੋ ਜਿਹੇ ਵੀ ਸਨ ਜਿਨ੍ਹਾਂ ਦੀ ਕੁਰਬਾਨੀ ਇਤਿਹਾਸ ਦੇ ਪੰਨਿਆਂ ਵਿੱਚ ਕਿਤੇ ਦਬ ਕੇ ਰਹਿ ਗਈ। ਅੱਜ ਆਪਾਂ ਇਸ ਵੀਡੀਓ ਵਿੱਚ ਇਹੋ ਜਿਹੇ ਹੀ ਅਣਸੁਣੇ ਹੀਰਿਆਂ ਦੀ ਗੱਲ ਕਰਾਂਗੇ ਜਿਨ੍ਹਾਂ ਨੇ ਕਾਲੇ ਪਾਣੀ ਦੀ ਭਿਆਨਕ ਜੇਲ੍ਹ ਵਿੱਚ ਵੀ ਆਪਣੀ ਰੂਹ ਨਹੀਂ ਮਰਨ ਦਿੱਤੀ। kala pani ਸਿਰਫ ਇੱਕ ਜੇਲ੍ਹ ਨਹੀਂ, ਇਹ ਭਾਰਤੀ ਇਤਿਹਾਸ ਦਾ ਇੱਕ ਇਹੋ ਜਿਹਾ ਪੰਨਾ ਹੈ ਜੋ ਸਾਡੇ ਮਹਾਨ ਸ਼ਹੀਦਾਂ ਦੀਆਂ ਕੁਰਬਾਨੀਆਂ ਦੀ ਗਵਾਹੀ ਭਰਦਾ ਹੈ। ਉਹਨਾਂ ਨੇ ਆਪਣੇ ਅਨਮੋਲ ਜੀਵਨ ਇਸ ਦੇਸ਼ ਦੀ ਆਜ਼ਾਦੀ ਲਈ ਸਮਰਪਿਤ ਕਰ ਦਿੱਤੇ। ਆਓ ਅੱਜ ਅਸੀਂ ਉਹਨਾਂ ਨੂੰ ਯਾਦ ਕਰੀਏ, ਉਹਨਾਂ ਦੀਆਂ ਕੁਰਬਾਨੀਆਂ ਨੂੰ ਸਲਾਮ ਕਰੀਏ ਅਤੇ ਪ੍ਰਣ ਕਰੀਏ ਕਿ ਅਸੀਂ ਕਦੇ ਵੀ ਉਹਨਾਂ ਦੇ ਸੰਘਰਸ਼ ਨੂੰ ਨਹੀਂ ਭੁੱਲਾਂਗੇ। ਸਾਡੀ ਆਜ਼ਾਦੀ ਉਹਨਾਂ ਦੀ ਬਦੌਲਤ ਹੈ। ਕੀ ਤੁਸੀਂ ਕਦੇ ਸੋਚਿਆ ਹੈ ਕਿ ਆਜ਼ਾਦੀ ਦੀ ਕੀਮਤ ਕਿੰਨੀ ਪਿਆਰੀ ਸੀ? ਸਾਡੇ ਮਹਾਨ ਦੇਸ਼ ਨੇ ਇੱਕ ਤੋਂ ਇੱਕ ਸੂਰਬੀਰ ਕ੍ਰਾਂਤੀਕਾਰੀ ਪੈਦਾ ਕੀਤੇ। ਕੁਝ ਕਹਾਣੀਆਂ ਸਿਰਫ ਸੁਣਾਈਆਂ ਨਹੀਂ ਜਾਂਦੀਆਂ, ਬਸ ਮਹਿਸੂਸ ਕੀਤੀਆਂ ਜਾ ਸਕਦੀਆਂ ਹਨ। ਜ਼ਿੰਦਗੀ ਦੇ ਸਫ਼ਰ ਵਿੱਚ ਕਈ ਮੋੜ ਆਉਂਦੇ ਹਨ, ਪਰ ਕੁਝ ਮੋੜ ਇਤਿਹਾਸ ਬਣ ਜਾਂਦੇ ਹਨ। ਜਿਵੇਂ ਕਿ ਹਨੇਰੀਆਂ ਕੋਠੜੀਆਂ ਵਿੱਚ ਗੂੰਜਦੀਆਂ ਉਹ ਆਵਾਜ਼ਾਂ ਅੱਜ ਵੀ ਕੁਝ ਕਹਿਣਾ ਚਾਹੁੰਦੀਆਂ ਨੇ। ਅੰਗਰੇਜ਼ਾਂ ਨੇ ਉਹਨਾਂ ਤੇ ਜੰਜੀਰਾਂ ਤਾਂ ਪਾ ਦਿੱਤੀਆਂ, ਪਰ ਉਹਨਾਂ ਦੇ ਹੌਸਲੇ ਨੂੰ ਕੈਦ ਨਾ ਕਰ ਸਕੇ। ਉੱਨੀਵੀਂ ਸਦੀ ਦਾ ਅੰਤ ਤੇ ਵੀਹਵੀਂ ਸਦੀ ਦਾ ਆਰੰਭ, ਉਹ ਸਮਾਂ ਜਦੋਂ ਭਾਰਤ ਮਾਂ ਅੰਗਰੇਜ਼ਾਂ ਦੀ ਗੁਲਾਮੀ ਦੀਆਂ ਜੰਜੀਰਾਂ ਵਿੱਚ ਜਕੜੀ ਹੋਈ ਸੀ। ਸਾਡੇ ਦੇਸ਼ ਭਗਤਾਂ ਨੇ ਆਜ਼ਾਦੀ ਦੀ ਲੜਾਈ ਲੜੀ, ਜਿਸ ਦੀ ਕੀਮਤ ਉਹਨਾਂ ਨੂੰ ਆਪਣੀ ਜਾਨ, ਆਪਣੀ ਆਜ਼ਾਦੀ ਅਤੇ ਆਪਣੀ ਪਰਿਵਾਰਾਂ ਤੋਂ ਦੂਰ ਹੋ ਕੇ ਤਾਰਨੀ ਪਈ, ਜਿੱਥੋਂ ਵਾਪਸੀ ਦੀ ਕੋਈ ਉਮੀਦ ਨਹੀਂ ਸੀ। ਇਹ ਕਹਾਣੀ ਉਸ ਜਜ਼ਬੇ ਦੀ ਜਿਸ ਨੇ ਕਾਲੇ ਪਾਣੀ ਦੀਆਂ ਲਹਿਰਾਂ ਨੂੰ ਵੀ ਆਪਣਾ ਗਵਾਹ ਬਣਾਇਆ, ਆਪਣਾ ਲੋਹਾ ਮਨਵਾਇਆ। ਆਓ ਸੁਣੀਏ ਉਸ ਅਣਗਾਏ ਨਾਇਕਾਂ ਦੀ ਕਥਾ। ਅੱਜ ਅਸੀਂ ਤੁਹਾਨੂੰ ਭਾਰਤ ਦੇ ਇੱਕ ਇਹੋ ਜਿਹੇ ਸਥਾਨ ਬਾਰੇ ਦੱਸਾਂਗੇ ਜਿੱਥੇ ਆਜ਼ਾਦੀ ਦੀ ਲੜਾਈ ਦੀਆਂ ਸਭ ਤੋਂ ਦਰਦਨਾਕ ਕਹਾਣੀਆਂ ਲੁਕੀਆਂ ਹੋਈਆਂ ਹਨ। ਇਹ ਜਗ੍ਹਾ ਹੈ Andaman ਅਤੇ ਨਿਕੋਬਾਰ ਟਾਪੂ ਤੇ ਸਥਿਤ ਸੈਲੂਲਰ ਜੇਲ੍ਹ, ਜਿਸ ਨੂੰ kala pani ਵੀ ਕਿਹਾ ਜਾਂਦਾ ਹੈ। ਕੀ ਤੁਸੀਂ ਕਦੇ ਸੋਚਿਆ ਹੈ ਕਿ ਇਸ ਨੂੰ kala pani ਕਿਉਂ ਕਿਹਾ ਜਾਂਦਾ ਸੀ? ਅਤੇ ਇਸ ਦਾ ਮਤਲਬ ਸੀ ਜਿੱਥੇ ਆਲੇ ਦੁਆਲੇ ਸਿਰਫ ਪਾਣੀ ਹੋਵੇ ਅਤੇ ਜਿੱਥੋਂ ਕੋਈ ਵਾਪਸ ਨਾ ਆ ਸਕੇ। ਬ੍ਰਿਟਿਸ਼ ਸਰਕਾਰ ਨੇ ਇਸ ਜੇਲ੍ਹ ਨੂੰ ਭਾਰਤ ਦੇ ਕ੍ਰਾਂਤੀਕਾਰੀ ਸੂਰਬੀਰਾਂ ਨੂੰ ਸਜ਼ਾ ਦੇਣ ਲਈ ਬਣਾਈ ਗਈ ਸੀ। ਇਸ ਜੇਲ੍ਹ ਦਾ ਨਿਰਮਾਣ ਅਠਾਰਾਂ ਸੌ ਛਿਆਨਵੇਂ ਵਿੱਚ ਸ਼ੁਰੂ ਹੋਇਆ ਸੀ ਅਤੇ ਉੱਨੀ ਸੌ ਛੇ ਵਿੱਚ ਪੂਰਾ ਹੋਇਆ ਸੀ। ਇਸ ਨੂੰ ਬਣਾਉਣ ਦਾ ਮੁੱਖ ਮਕਸਦ ਬ੍ਰਿਟਿਸ਼ ਰਾਜ ਵਿਰੁੱਧ ਉੱਠ ਰਹੇ ਵਿਦਰੋਹਾਂ ਨੂੰ ਕੁਚਲਣਾ ਸੀ। ਬ੍ਰਿਟਿਸ਼ਾਂ ਨੂੰ ਲੱਗਦਾ ਸੀ ਕਿ ਜੇਲ੍ਹ ਇਹੋ ਜਿਹੀ ਜਗ੍ਹਾ ਤੇ ਹੋਣੀ ਚਾਹੀਦੀ ਹੈ ਜਿੱਥੋਂ ਕੋਈ ਕ੍ਰਾਂਤੀਕਾਰੀ ਭੱਜ ਨਾ ਸਕੇ। ਇਸ ਲਈ ਅੰਗਰੇਜ਼ਾਂ ਨੇ Andaman ਨੂੰ ਚੁਣਿਆ, ਜੋ ਚਾਰੇ ਪਾਸੋਂ ਸਮੁੰਦਰ ਨਾਲ ਘਿਰਿਆ ਹੋਇਆ ਸੀ। ਇਸ ਜੇਲ੍ਹ ਵਿੱਚ ਕੁੱਲ ਸੱਤ ਵਿੰਗ ਸਨ, ਜਿਨ੍ਹਾਂ ਵਿੱਚ ਹਰ ਇੱਕ ਦੀ ਆਪਣੀ ਕੋਠੜੀ ਸੀ, ਤਾਂ ਜੋ ਕੋਈ ਵੀ ਕ੍ਰਾਂਤੀਕਾਰੀ ਕਿਸੇ ਦੂਜੇ ਬੰਦੇ ਨੂੰ ਮਿਲ ਕੇ ਵਿਦਰੋਹ ਨਾ ਕਰ ਸਕੇ। ਇਸ ਜੇਲ੍ਹ ਵਿੱਚ ਕੁੱਲ ਮਿਲਾ ਕੇ ਛੇ ਸੌ ਤਰਾਨਵੇਂ ਕੋਠੜੀਆਂ ਸਨ। ਇਸ ਨੂੰ ਸੈਲੂਲਰ ਜੇਲ੍ਹ ਇਸ ਲਈ ਕਿਹਾ ਜਾਂਦਾ ਸੀ ਕਿਉਂਕਿ ਹਰ ਕ੍ਰਾਂਤੀਕਾਰੀ ਨੂੰ ਇੱਕ ਛੋਟੀ ਜਿਹੀ ਕੋਠੜੀ ਸੈੱਲ ਵਿੱਚ ਇਕੱਲਾ ਰੱਖਿਆ ਜਾਂਦਾ ਸੀ। ਕਾਲੇ ਪਾਣੀ ਦਾ ਨਾਮ ਸੁਣ ਕੇ ਰੂਹ ਕੰਬ ਜਾਂਦੀ ਹੈ। ਇੱਥੇ ਕ੍ਰਾਂਤੀਕਾਰੀਆਂ ਨੂੰ ਬਹੁਤ ਖਤਰਨਾਕ ਤਸੀਹੇ ਦਿੱਤੇ ਜਾਂਦੇ ਸਨ। ਉਹਨਾਂ ਤੋਂ ਚੌਵੀ ਚੌਵੀ ਘੰਟੇ ਲਗਾਤਾਰ ਬਲਦਾਂ ਵਾਂਗ ਕੋਹਲੂ ਚਲਵਾਇਆ ਜਾਂਦਾ ਸੀ, ਜਿਸ ਨਾਲ ਉਹ ਤੇਲ ਕੱਢਦੇ ਸਨ। ਉਹਨਾਂ ਨੂੰ ਬਹੁਤ ਘੱਟ ਖਾਣਾ ਦਿੱਤਾ ਜਾਂਦਾ ਸੀ ਅਤੇ ਕੰਮ ਚੌਵੀ ਚੌਵੀ ਘੰਟੇ ਕਰਵਾਇਆ ਜਾਂਦਾ ਸੀ ਅਤੇ ਜੇਕਰ ਕੋਈ ਯੋਧਾ ਬਿਮਾਰ ਹੋ ਜਾਂਦਾ ਤਾਂ ਉਸ ਦਾ ਇਲਾਜ ਵੀ ਨਹੀਂ ਕਰਵਾਇਆ ਜਾਂਦਾ ਸੀ। ਜੇਲ੍ਹ ਦੇ ਅਧਿਕਾਰੀ ਜਿਵੇਂ ਕਿ ਡੇਵਿਡ ਬੈਰੀ ਬਹੁਤ ਜ਼ਾਲਮ ਸਨ। ਉਹ ਛੋਟੀਆਂ-ਛੋਟੀਆਂ ਗਲਤੀਆਂ ਤੇ ਬਹੁਤ ਭੈੜੀਆਂ ਅਤੇ ਖਤਰਨਾਕ ਸਜ਼ਾਵਾਂ ਦਿੰਦੇ ਸਨ। ਇੱਥੇ ਕਈ ਕ੍ਰਾਂਤੀਕਾਰੀਆਂ ਨੇ ਇਸ ਜੇਲ੍ਹ ਦੇ ਕਾਨੂੰਨਾਂ ਨੂੰ ਲੈ ਕੇ ਭੁੱਖ ਹੜਤਾਲਾਂ ਵੀ ਕੀਤੀਆਂ। ਇਸ ਪਿੱਛੋਂ ਜਿਨ੍ਹਾਂ ਨੂੰ ਜੇਲ੍ਹ ਅਧਿਕਾਰੀਆਂ ਵੱਲੋਂ ਜ਼ਬਰਦਸਤੀ ਭੋਜਨ ਖਿਲਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਸਨ ਅਤੇ ਕਈ ਕ੍ਰਾਂਤੀਕਾਰੀ ਇਸ ਦੌਰਾਨ ਸ਼ਹੀਦ ਵੀ ਹੋ ਗਏ ਸਨ। ਕਾਲਾ ਪਾਣੀ ਸਿਰਫ ਇੱਕ ਜੇਲ੍ਹ ਨਹੀਂ, ਬਲਕਿ ਇਹ ਬਟੁਕੇਸ਼ਵਰ ਦੱਤ, ਭਾਈ ਪਰਮਾਨੰਦ ਅਤੇ ਸ਼ੇਰ ਅਲੀ ਵਰਗੇ ਮਹਾਨ ਕ੍ਰਾਂਤੀਕਾਰੀਆਂ ਦੀ ਸ਼ਹਾਦਤ ਅਤੇ ਤਿਆਗ ਦੀ ਧਰਤੀ ਸੀ। ਬਟੁਕੇਸ਼ਵਰ ਦੱਤ ਭਗਤ ਸਿੰਘ ਦੇ ਸਾਥੀ ਸਨ, ਜਿਨ੍ਹਾਂ ਨੇ ਅਸੈਂਬਲੀ 'ਚ ਬੰਬ ਸੁੱਟਿਆ ਸੀ। ਉਹਨਾਂ ਨੂੰ ਵੀ ਇੱਥੇ ਹੀ ਭੇਜਿਆ ਗਿਆ ਸੀ। ਭਾਈ ਪਰਮਾਨੰਦ ਗਦਰ ਲਹਿਰ ਦੇ ਮਹਾਨ ਨਾਇਕ ਸਨ, ਜਿਨ੍ਹਾਂ ਨੇ ਪੰਜਾਬ ਵਿੱਚ ਇਨਕਲਾਬ ਦੀ ਅੱਗ ਲਗਾਈ। ਪੰਜਾਬ ਦੇ ਕਈ ਗਦਰੀ ਬਾਬੇ ਅਤੇ ਹੋਰ ਕ੍ਰਾਂਤੀਕਾਰੀ ਵੀ ਇੱਥੇ ਕੈਦ ਸਨ। ਉਹਨਾਂ ਨੇ ਇੱਥੇ ਰਹਿੰਦਿਆਂ ਵੀ ਆਜ਼ਾਦੀ ਦੇ ਗੀਤ ਗਾਏ ਅਤੇ ਸਾਥੀ ਕੈਦੀਆਂ ਵਿੱਚ ਹੌਸਲਾ ਭਰਿਆ। ਉਹਨਾਂ ਦੀਆਂ ਕੁਰਬਾਨੀਆਂ ਨੂੰ ਕਦੇ ਭੁਲਾਇਆ ਨਹੀਂ ਜਾ ਸਕਦਾ। ਉੱਨੀ ਸੌ ਸੰਤਾਲੀ ਵਿੱਚ ਭਾਰਤ ਦੀ ਆਜ਼ਾਦੀ ਤੋਂ ਬਾਅਦ ਇਹ ਜੇਲ੍ਹ ਬੰਦ ਕਰ ਦਿੱਤੀ ਗਈ। ਅੱਜ ਇਸ ਨੂੰ ਰਾਸ਼ਟਰੀ ਸਮਾਰਕ ਬਣਾ ਦਿੱਤਾ ਗਿਆ ਹੈ, ਜਿੱਥੇ ਰੋਜ਼ਾਨਾ ਹਜ਼ਾਰਾਂ ਸੈਲਾਨੀ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਆਉਂਦੇ ਹਨ। ਇੱਥੇ ਹਰ ਸ਼ਾਮ ਲਾਈਟ ਐਂਡ ਸਾਊਂਡ ਸ਼ੋਅ ਹੁੰਦਾ ਹੈ, ਜੋ ਇਸ ਜੇਲ੍ਹ ਦੇ ਦਰਦਨਾਕ ਇਤਿਹਾਸ ਨੂੰ ਬਿਆਨ ਕਰਦਾ ਹੈ। ਇਹ ਸਿਰਫ ਇੱਕ ਇਮਾਰਤ ਨਹੀਂ, ਬਲਕਿ ਸਾਡੇ ਆਜ਼ਾਦੀ ਦੇ ਮਹਾਨ ਕ੍ਰਾਂਤੀਕਾਰੀਆਂ ਦੀ ਹਿੰਮਤ, ਦਰਦ ਅਤੇ ਕੁਰਬਾਨੀ ਦਾ ਪ੍ਰਤੀਕ ਹੈ। ਅੱਗੇ ਤੋਂ ਜਦੋਂ ਵੀ ਤੁਸੀਂ ਆਜ਼ਾਦੀ ਦੀ ਗੱਲ ਕਰੋ ਤਾਂ ਕਾਲੇ ਪਾਣੀ ਦੇ ਸ਼ਹੀਦਾਂ ਨੂੰ ਯਾਦ ਰੱਖਣਾ, ਉਹਨਾਂ ਦੀ ਕਹਾਣੀ ਸੁਣਨਾ ਅਤੇ ਆਪਣੀ ਅਗਲੀ ਪੀੜ੍ਹੀ ਨੂੰ ਸੁਣਾਉਣਾ ਸਾਡਾ ਫਰਜ਼ ਬਣਦਾ ਹੈ। ਹਾਂਜੀ ਦੋਸਤੋ, ਅੱਜ ਦੀ ਕਹਾਣੀ ਆਪਣੇ ਸੂਰਬੀਰ ਮਹਾਨ ਯੋਧਿਆਂ ਦੀ ਇਹ ਕਹਾਣੀ ਤੁਹਾਨੂੰ ਕਿੱਦਾਂ ਲੱਗੀ, ਕਮੈਂਟ ਕਰਕੇ ਦੱਸੋ ਅਤੇ ਜੇ ਤੁਹਾਨੂੰ ਮੇਰੀਆਂ ਇਹ ਵੀਡੀਓ ਵਧੀਆ ਲੱਗਦੀਆਂ ਹਨ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ ਦੋਸਤੋ, ਮਿਲਦੇ ਹਾਂ ਕਿਸੇ ਹੋਰ ਵੀਡੀਓ ਵਿੱਚ।